ਵੀ ਕਿਹੜੇ ਸ਼ਹਿਰ ਤੋਂ ਤੁਸੀਂ ਜਿਹੜਾ ਪਟਿਆਲਾ ਜਾ ਕੇ ਵਸੇ?
Maharaja Yadvinder Singh ਦਾ ਗੇਟ ਕੀਪਰ ਸੀ ਲਛਮਣ ਸਿੰਘ ਉਹਦਾ ਨਾਂ ਸੀ, ਉਹ ਮੈਨੂੰ ਲਿਆਇਆ ਇੱਥੇ ਹੀ।
ਜੰਮੂ ਕਸ਼ਮੀਰ ਦੀ ਕਿਤਾਬ ਦਾ ਜ਼ਿਕਰ ਕੀਤਾ, ਫਿਰ ਉਹ ਡਾਟਾ ਸਾਰਾ ਕਿਵੇਂ ਇਕੱਠਾ ਕੀਤਾ?
ਯੂਨੀਵਰਸਿਟੀ ਵੱਲੋਂ ਅਡਾਪਟ ਕਰਨ ਲਈ ਡਾਕਟਰ ਤਾਰਨ ਸਿੰਘ ਨੇ ਮਦਦ ਕੀਤੀ।
ਮਨਮੋਹਨ ਸਿੰਘ ਦੀ ਵਾਈਫ ਦਾ ਵੀ ਬੜਾ ਜ਼ਿਕਰ ਕੀਤਾ, ਉਹ ਕੀ ਹਿਸਟਰੀ ਕੀ ਸੀ?
ਤਾਂ ਮਨਮੋਹਨ ਸਿੰਘ ਦੀ ਮਾਤਾ, ਉਹਨਾਂ ਨੂੰ ਫੜ ਕੇ ਕੋਹ ਕੋਹ ਕੇ ਪੀਸ ਪੀਸ ਕਰਕੇ ਉਹਨੂੰ ਸ਼ਹੀਦ ਕੀਤਾ। ਤੇ Maharaja Yadvinder Singh ਨੇ ਆਪਣੇ ਹੀ ਜਹਾਜ਼ ਦਾ ਡਰਾਈਵਰ ਉਸ ਨੂੰ ਕਿਹਾ ਕਿ ਤੂੰ ਕਸ਼ਮੀਰ ਇਹ ਪਰਚੇ ਸੁੱਟਿਆ, ਪਲੱਸ ਪੱਕੀ ਪਕਾਈ ਰੋਟੀਆਂ ਫੁਲਕੇ ਜਿਹੜੇ ਪਟਿਆਲੇ ਪੱਕੇ ਸਨ ਉਹ ਜਾ ਕੇ ਜੰਗਲਾਂ 'ਚ ਸੁੱਟੇ। ਮੇਹਰ ਸਿੰਘ ਪਾਇਲਟ ਸੀਗਾ ਜਿਸ ਨੇ ਉਹ ਇੰਨੀ ਵੱਡੀ ਕੁਰਬਾਨੀ ਕੀਤੀ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਆਓ ਗੱਲਾਂ ਕਰੀਏ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਸਾਡੇ ਜਿਹੜੇ ਮਹਿਮਾਨ ਹੋਣਗੇ ਉਹ ਸਰਦਾਰ ਹਿੰਮਤ ਸਿੰਘ ਜੀ ਹੋਣਗੇ, ਕਿਉਂਕਿ ਸਰਦਾਰ ਹਿੰਮਤ ਸਿੰਘ ਜੀ ਲੰਬੇ ਸਮੇਂ ਤੋਂ ਧਾਰਮਿਕ ਖੇਤਰ ਦੇ ਵਿੱਚ ਆਪਣੀ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਰਹੇ ਨੇ। ਤਕਰੀਬਨ 50 ਦੇ ਕਰੀਬ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਨੇ ਉਹ ਆਈਆਂ ਨੇ, ਯਾਨੀ ਕਿ ਉਹਨਾਂ ਨੇ ਲਿਖੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜੀ ਕਿਤਾਬ ਹੈ ਜੰਮੂ ਕਸ਼ਮੀਰ, ਉਸ ਦਾ ਜਿਹੜਾ ਜ਼ਿਕਰ ਆ ਉਹ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਕੀਤਾ ਹੈ। ਅੱਜ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਜੰਮੂ ਕਸ਼ਮੀਰ ਤੋਂ ਲੈ ਕੇ ਪਟਿਆਲੇ ਤੱਕ ਦਾ ਜਿਹੜਾ ਸਫ਼ਰ ਆ ਉਹਨਾਂ ਦਾ ਕਿਵੇਂ ਰਿਹਾ, ਉਸ ਤੋਂ ਬਾਅਦ ਕਿਵੇਂ ਸੈੱਟ ਹੋਏ ਉਹ, ਪਰਿਵਾਰ ਦੇ ਵਿੱਚ ਕੌਣ-ਕੌਣ ਨੇ, ਤੇ ਜਿਹੜੀ ਉਹ ਵੰਡ ਦਾ ਸਮਾਂ ਸੀ ਉਹਨਾਂ ਨੇ ਕਿਵੇਂ ਆਪਣੇ ਪਿੰਡ ਤੇ ਹੰਢਾਇਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਦਾਰ ਹਿੰਮਤ ਸਿੰਘ ਜੀ, ਸਭ ਤੋਂ ਪਹਿਲਾਂ ਜੀਵਨੀ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਵੀ ਕਿਹੜੇ ਸ਼ਹਿਰ ਤੋਂ ਤੁਸੀਂ ਜਿਹੜਾ ਪਟਿਆਲਾ ਜਾ ਕੇ ਵਸੇ ਤੇ ਕੀ ਬੈਕਗ੍ਰਾਉਂਡ ਕੀ ਹੈ ਤੁਹਾਡੀ?
ਸਾਡਾ ਜਨਮ 1941 ਦੇ ਸਮੇਂ ਹੋਇਆ
ਜੀ, ਵੰਡ ਸਮੇਂ, ਜੀ।
ਵੰਡ ਤੋਂ ਪਹਿਲਾਂ ਤੇ ਪਿੰਡ ਦਾ ਨਾਂ ਪਾਂਜ਼ਲਾ ਸੀ, ਹੁਣ ਵੀ ਉਹ ਪਿੰਡ ਵਸਦਾ ਹੈ ਉਸੇ ਤਰ੍ਹਾਂ। ਤੇ ਬਾਰਾਮੂਲਾ ਡਿਸਟ੍ਰਿਕਟ ਦੇ ਵਿੱਚ 1941 ਜਨਮ ਲੈ ਕੇ ਤੇ ਸਾਡੇ ਮਾਤਾ ਸਾਨੂੰ ਜਨਮ ਦੇਣ ਤੋਂ ਬਾਅਦ ਕੁਝ ਮਹੀਨਿਆਂ ਅੰਦਰ ਹੀ ਚਲਾਣਾ ਕਰ ਗਏ, ਤੇ ਜਿਸ ਕਰਕੇ ਮੈਨੂੰ ਆਪਣਾ ਜਨਮ ਦਾ ਪਿੰਡ ਛੱਡ ਕੇ ਨਾਨਕੇ ਪਿੰਡ ਆਉਣਾ ਪਿਆ। ਤੋਂ ਨਾਨਕੇ ਪਿੰਡ ਵਿੱਚ ਮੇਰੇ ਨਾਨੇ ਨੇ, ਮਾਮਿਆਂ ਨੇ, ਮਾਮੀਆਂ ਨੇ ਹੀ ਮੈਨੂੰ ਕਈ ਸਾਲ ਆਪਣਾ ਬੱਚਾ ਸਮਝ ਕੇ ਮੈਨੂੰ ਪਾਲਿਆ, 1947 ਤੱਕ ਉਹਨਾਂ ਨੇ ਪਾਲਿਆ।
ਜੀ।
ਸੋ ਇਹ ਮੇਰੀ ਜੀਵਨ ਦੀ ਆਰੰਭ ਦੇ ਦਿਨਾਂ ਦੀ ਗੱਲ ਹੈ। ਤੋ
ਉਸ ਵੰਡ ਦੀ ਗੱਲ ਕੀਤੀ ਜਾਵੇ ਤਾਂ ਉਹ ਵੰਡ ਦਾ ਜਿਹੜਾ ਤੁਸੀਂ ਸਾਰਾ ਜਿਹੜਾ ਵਾਕਿਆ ਦੇਖਿਆ, ਜਦੋਂ ਦੇਸ਼ ਦੀ ਵੰਡ ਹੋਈ ਹੈ 1947 ਦੇ ਵਿੱਚ, ਉਹ ਸਾਰਾ ਦ੍ਰਿਸ਼ ਤੁਸੀਂ ਆਪਣੇ ਅੱਖੀਂ ਦੇਖਿਆ ਸੀ ਉਹ?
ਅੱਖੀਂ ਵੇਖਿਆ ਹੈ। ਉਸ ਸਮੇਂ ਮੈਂ ਆਪਣੀ ਇੱਕ ਭੈਣ ਕੋਲ ਰਹਿ ਰਿਹਾ ਸੀਗਾ, ਪਿੰਡ ਪਾਤਸ਼ਾਹ ਸੀ। ਲੇਕਿਨ ਜਿਸ ਸਮੇਂ ਪਤਾ ਲੱਗਾ ਕਿ ਪਾਕਿਸਤਾਨੀ ਕਬਾਇਲੀਆਂ ਨੇ ਕਸ਼ਮੀਰ ਤੇ ਹਮਲਾ ਕਰ ਲਿਆ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਬਾਰਾਮੂਲਾ ਸ਼ਹਿਰ ਨੂੰ ਅੱਗ ਲਾਉਣੀ ਸ਼ੁਰੂ ਕੀਤੀ ਤੇ ਪਿੰਡ ਔਰ ਸ਼ਹਿਰ ਸਾੜਨੇ ਸ਼ੁਰੂ ਕੀਤੇ। ਅਸੀਂ ਦੂਰ ਦੇ ਪਿੰਡਾਂ 'ਚ ਰਹਿਣ ਵਾਲਿਆਂ ਨੇ ਉਸ ਅੱਗ ਨੂੰ ਦੂਰੋਂ ਹੀ ਵੇਖ ਲਿਆ। ਸੋ ਪਿੰਡ ਵਾਲਿਆਂ ਨੇ ਰਾਤ ਦੇ 7 ਵਜੇ ਹੀ ਘੱਟੋ ਘੱਟ 20 ਪਿੰਡਾਂ ਦੇ ਵਿਅਕਤੀਆਂ ਨੇ, ਕਸ਼ਮੀਰ ਦੇ ਸਰਦਾਰਾਂ ਨੇ, ਪੰਡਤਾਂ ਨੇ, ਜੇਕਰ ਕੋਈ ਖੱਤਰੀ ਸੀ ਉਹਨਾਂ ਨੇ ਵੀ ਪਿੰਡ ਛੱਡ ਕੇ ਤੇ ਇੱਕ ਪਿੰਡ ਸੀ ਕਸ਼ਮੀਰ 'ਚ, ਉਹਦਾ ਨਾਂ ਸੀ ਸਤਰਨਾ, ਉਸ ਪਿੰਡ 'ਚ ਸਾਰੇ ਇਕੱਠੇ ਹੋ ਗਏ।
ਜੀ। ਜੀ।
ਤੋ ਮੈਂ, ਮੇਰੀ ਭੈਣ ਵੀ ਉਧਰ ਨੂੰ ਜਾ ਰਹੇ ਸੀ। ਅਜੇ ਅਸੀਂ ਪਹਾੜੀ ਤੇ ਚੜ੍ਹੇ ਹੀ ਨਹੀਂ ਸੀ ਉਹਨਾਂ ਲੋਕਾਂ ਵਿੱਚ। ਇੱਕ ਸਿੰਘ ਉੱਪਰ ਉੱਚੀ ਪਹਾੜੀ ਉਸ ਪਾਸੇ, ਕਾਜੀ ਨਾਗ ਦੀ ਪਹਾੜੀ, ਟੰਗਮੂਲਾ ਪਿੰਡ, ਉਧਰ ਜਾ ਰਿਹਾ ਸੀ।
ਜੀ।
ਤੇ ਉਸਨੇ ਸਾਨੂੰ ਭੈਣ ਨੂੰ ਕਿਹਾ, ਸਾਡੀ ਭੈਣ ਨੂੰ, ਮੈਂ ਜਾ ਰਿਹਾ, ਮੇਰੀ ਮਾਸੀ ਦਾ ਨਾਂ ਲਿਆ ਉਹਦੇ ਕੋਲ, ਸਾਡੀ ਉਹਦੀ ਰਿਸ਼ਤੇਦਾਰ ਸੀ। ਤੇ ਮੇਰੀ ਭੈਣ ਨੇ ਉਹਨੂੰ ਹੱਥ ਜੋੜ ਕੇ ਕਹਿੰਦੀ ਕਿ ਵੀਰਾ, ਇਹ ਮੇਰੇ ਭਰਾ ਨੂੰ ਵੀ ਲੈ ਜਾ, ਮਾਸੀ ਦੇ ਹਵਾਲੇ ਕਰ ਦੇ, ਸਾਡਾ ਪਤਾ ਨਹੀਂ ਕੀ ਬਣੂਗਾ। ਸਾਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਸੋਪਰ ਮੋਰਚਾ ਲੱਗਿਆ ਤੇ ਕਬਾਲੀਆਂ ਨੇ ਮਸ਼ੀਨ ਗਨਾਂ ਨਾਲ ਲੋਕਾਂ ਨੂੰ ਸ਼ਹੀਦ ਕੀਤਾ ਤੇ ਸਾਡੇ ਜੀਜਾ ਵੀ ਉੱਥੇ ਸ਼ਹੀਦ ਹੋ ਗਏ ਤੇ ਭੈਣ ਸਾਡੀ ਅਜੇ ਇੱਕ ਬੱਚਾ ਲੈ ਕੇ ਉਡੀਕ ਰਹੀ ਸੀ, ਹੁਣ ਸਾਡੀ ਵਾਰੀ ਕਿਵੇਂ ਆਏਗੀ। ਤੋ ਸਾਡਾ ਜੀਜੇ ਨੇ ਪਹਿਲਾ ਟਰੱਕ ਉਹਨਾਂ ਦੋਵਾਂ ਤਿੰਨਾਂ ਸਰਦਾਰਾਂ ਨੇ ਪਠਾਣਾਂ ਦਾ ਖਤਮ ਕਰਤਾ। ਹੁਣ ਅੱਗੇ ਫਿਰ ਹੋਰ ਟਰੱਕ ਆ ਗਏ ਉਹਨਾਂ ਦੇ ਭਰੇ ਹੋਏ ਮਸ਼ੀਨ ਗਨਾਂ ਲੋਡ ਕਰਕੇ। ਸਾਡਾ ਜੀਜਾ ਵਾਪਸ ਮੁੜਿਆ, ਛਬੀਲ ਸਿੰਘ ਉਹਦਾ ਨਾਂ ਸੀ, ਆਰਮੀ ਤੋਂ ਰਿਟਾਇਰ ਹੋਇਆ ਸੀ। ਉਹ ਸਾਡੀ ਭੈਣ ਨੂੰ ਕਹਿਣ ਲੱਗਾ ਕਿ ਅਸੀਂ ਤੇ ਮੋਰਚੇ 'ਚ, ਇਹ ਦੇਖੋ ਜ਼ਖਮ ਮੈਨੂੰ ਲੱਗ ਗਏ ਨੇ, ਮੋਰਚੇ ਸ਼ਹੀਦ ਹੋ ਜਾਣਾ, ਤੁਹਾਡੀ ਕੀ ਸਲਾਹ ਹੈ? ਤੇ ਭੈਣ ਸਾਡੀ ਕਹਿਣ ਕਿ ਅਸੀਂ ਵੀ ਸ਼ਹੀਦ ਹੋਣਾ ਚਾਹੁੰਦੇ ਹਾਂ। ਤੋ ਉਸ ਸਮੇਂ ਕੀ ਕੀਤਾ ਕਿ 12 ਸਾਲ ਬਾਅਦ ਇੱਕ ਬੱਚੇ ਨੇ ਜਨਮ ਲਿਆ ਸੀ ਉਹਨਾਂ ਦੇ ਘਰ, ਤੇ ਭੈਣ ਸਾਡੀ ਕਹਿਣ ਲੱਗੀ ਕਿ ਪਹਿਲਾਂ ਤੂੰ ਮੈਨੂੰ ਸ਼ਹੀਦ ਕਰ, ਫਿਰ ਮੇਰੇ ਬੱਚੇ ਨੂੰ ਸ਼ਹੀਦ ਕਰੀਂ। ਸੋ ਜੀਜੇ ਨੇ ਪਹਿਲਾਂ ਤਲਵਾਰ ਦਾ ਫੱਟ ਉਹਦੇ ਤੇ ਸਿਰ ਤੇ ਮਾਰਿਆ, ਭੈਣ ਸਾਡੀ ਤੇ ਸ਼ਹੀਦ ਹੋ ਗਈ ਤੇ ਬੱਚਾ ਵੀ ਉੱਥੇ ਸ਼ਹੀਦ ਹੋ ਗਿਆ। ਫਿਰ ਉਹ ਲੜਦਾ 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 ਉਹ ਆਪ ਵੀ ਸ਼ਹੀਦ ਹੋ ਗਿਆ। ਤੇ ਮੈਂ ਉਸ ਸਰਦਾਰ ਦੇ ਨਾਲ ਆਪਣੀ ਮਾਸੀ ਦੇ ਪਿੰਡ ਰਾਤੋਂ ਰਾਤ ਪਹੁੰਚ ਗਿਆ, ਟੰਗਮੂਲਾ ਪਿੰਡ ਹੈ।
ਤੇ ਕਿੰਨੇ ਪਰਿਵਾਰ ਦੇ ਕਿੰਨੇ ਜਿਹੜੇ ਤੁਹਾਡੇ ਮੈਂਬਰ ਸੀ ਜਿਹੜੇ ਉਸ ਸਮੇਂ ਦੇ ਦੌਰਾਨ ਜਿਹੜੇ ਸ਼ਹੀਦ ਹੋਏ ਨੇ?
ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋਏ, ਪਰ ਮੈਂ ਸਿਰਫ ਭੈਣ ਕੋਲ ਰਹਿ ਰਿਹਾ ਸੀ ਤੇ ਭੈਣ ਦੇ ਜਿਹੜੇ ਤਿੰਨ ਮੈਂਬਰ ਸੀ, ਤਿੰਨ ਤਿੰਨ ਹੀ ਸ਼ਹੀਦ ਹੋ ਗਏ। ਤੇ ਲੇਕਿਨ ਰਾਤੋਂ ਰਾਤ ਜਦੋਂ ਕਿ ਮਾਸੀ ਕੋਲ ਪਹੁੰਚਿਆ ਮੈਂ, ਸਵੇਰ ਜਦੋਂ ਹੋਈ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਪਿੰਡ ਦੇ ਲੋਕੀ ਆ ਗਏ ਨੇ, ਕਬਾਇਲੀ ਆ ਚੁੱਕੇ ਨੇ, ਮਾਰਦੇ ਜਾ ਰਹੇ ਨੇ, ਖੂਨ ਹੀ ਖੂਨ ਗਲੀਆਂ ਵਿੱਚ, 50, 60, 70, 100 ਕਿਲੋਮੀਟਰ ਤੱਕ ਕਤਲ ਗਾਰਤ ਹੋ ਰਿਹਾ, ਮੁਜ਼ੱਫਰਾਬਾਦ ਬਰਬਾਦ ਹੋ ਗਿਆ ਤੇ ਕੋਮਰੀ ਜਗ੍ਹਾ ਹੈਗੀ, ਉਹ ਵੀ ਬਰਬਾਦ ਹੋ ਗਿਆ, ਊੜੀ ਬਰਬਾਦ ਹੋ ਗਿਆ। ਤੋ ਸਾਰਿਆਂ ਨੇ ਸਲਾਹ ਕੀਤੀ ਟੰਗ ਮੂਲਾ ਪਹੁੰਚ ਕੇ, ਜਿੱਥੇ ਮੈਂ ਰਾਤੋਂ ਰਾਤ ਪਹੁੰਚਿਆ ਮਾਸੀ ਦੇ ਪਿੰਡ, ਕਿ ਹੁਣ ਅਸੀਂ ਛੱਡੀਏ। ਉਹ ਪਿੰਡ ਛੱਡ ਕੇ ਸਵੇਰੇ 7 ਵਜੇ ਹੀ ਜੰਗਲਾਂ 'ਚ ਚਲੇ ਗਏ।
ਜੀ।
ਦੂਰ ਉੱਪਰ ਜੰਗਲਾਂ 'ਚ ਟੰਗ ਮੂਲਾ ਔਰ ਕਾਜੀ ਨਾਗ ਦਾ ਇਲਾਕਾ ਹੈ। ਤੇ ਮੈਂ ਇੱਕ 5-7 ਸਾਲ ਦਾ, 8 ਸਾਲ ਦਾ ਬੱਚਾ, ਮੈਂ ਵੀ ਉਹਨਾਂ ਨਾਲ ਤੁਰ ਗਿਆ। ਅਸੀਂ 17 ਦਿਨ ਉਸ ਜੰਗਲ ਦੇ ਵਿੱਚ ਬਿਨਾਂ ਕੁਝ ਖਾਧੇ, ਬਿਨਾਂ ਕੁਝ ਪੀਤੇ 17 ਦਿਨ ਰਹੇ। 17 ਦਿਨ ਦੇ ਦੌਰਾਨ ਅਸੀਂ ਬਹੁਤ ਕੁਝ ਦੇਖਿਆ, ਪਰ ਇੱਕ ਗੱਲ ਦੇਖ ਕੇ ਸਾਨੂੰ ਹੈਰਾਨੀ ਹੋਈ ਕਿ ਇੱਕ ਹਵਾਈ ਜਹਾਜ਼ ਜੰਗਲ ਦੇ ਉੱਪਰ ਚੱਕਰ ਲਾ ਰਿਹਾ। ਤੇ ਸਾਨੂੰ ਸਾਰਿਆਂ ਨੂੰ, ਸਾਰੇ ਲੋਕਾਂ ਨੂੰ, ਮੈਂ ਤੇ ਛੋਟਾ ਬੱਚਾ ਸੀਗਾ, ਸਾਰਿਆਂ ਨੂੰ ਸ਼ੱਕ ਪੈ ਗਿਆ ਕਿ ਪਾਕਿਸਤਾਨੀ ਜਹਾਜ਼ ਤੇ ਨਹੀਂ ਹੈ। ਲੇਕਿਨ ਜਹਾਜ਼ ਨੇ ਦੋ ਚੱਕਰ ਲਾਉਣ ਤੋਂ ਬਾਅਦ, ਗੋਲ ਚੱਕਰ ਲਾਉਣ ਤੋਂ ਬਾਅਦ, ਉਸ ਨੇ ਇੱਕ ਪਰਚਾ ਪ੍ਰਿੰਟ ਕੀਤਾ ਹੋਇਆ ਜੋ ਪਟਿਆਲੇ ਤੋਂ ਹੀ ਪ੍ਰਿੰਟ ਹੋਇਆ ਸੀਗਾ।
ਜੀ।
ਤੇ Maharaja Yadvinder Singh ਨੇ ਆਪਣੇ ਹੀ ਜਹਾਜ਼ ਦਾ ਡਰਾਈਵਰ ਉਸ ਨੂੰ ਕਿਹਾ ਕਿ ਤੂੰ ਕਸ਼ਮੀਰ ਇਹ ਪਰਚੇ ਸੁੱਟ ਆ, ਪਲੱਸ ਪੱਕੀ ਪਕਾਈ ਰੋਟੀਆਂ, ਫੁਲਕੇ ਜਿਹੜੇ ਪਟਿਆਲੇ ਪੱਕੇ ਸਨ, ਉਹ ਜਾ ਕੇ ਜੰਗਲਾਂ 'ਚ ਸੁੱਟੇ। ਤੇ ਲੋਕਾਂ ਨੇ ਦੌੜ ਕੇ ਉਹ ਚੀਜ਼ਾਂ ਚੱਕੀਆਂ ਤੇ ਉਹ ਲੰਗਰ ਖਾਧਾ। ਤੇ ਜਹਾਜ਼ ਤੋਂ ਪਤਾ ਲੱਗਿਆ ਤੇ ਮਹਾਰਾਜਾ ਪਟਿਆਲੇ ਦਾ ਜਹਾਜ਼ ਹੈ। ਮੇਹਰ ਸਿੰਘ, ਜਿਹਦੇ ਨਾਂ ਤੇ ਮੇਹਰ ਸਿੰਘ ਕਲੋਨੀ, ਮੇਹਰ ਸਿੰਘ ਪਾਇਲਟ ਸੀਗਾ ਜਿਸ ਨੇ ਉਹ ਇੰਨੀ ਵੱਡੀ ਕੁਰਬਾਨੀ ਕੀਤੀ। ਜਹਾਜ਼ ਲੈ ਕੇ ਮੌਤ ਦੇ ਮੂੰਹ 'ਚ ਜਾਣ ਵਾਲੀ ਗੱਲ ਸੀ, ਲੇਕਿਨ ਉਸਨੇ, ਮਾਈ ਦੇ ਲਾਲ ਨੇ ਉਹਦੀ ਪਰਵਾਹ ਨਹੀਂ ਕੀਤੀ, ਮੇਹਰ ਸਿੰਘ ਨੇ। ਤੋ ਸਾਡਾ ਬਚਾਅ ਦਾ ਕਾਰਨ ਇਹ ਵੀ ਹੋਇਆ।
ਪਟਿਆਲਾ ਕਿਵੇਂ ਐਂਟਰੀ ਹੁੰਦੀ ਹੈ?
ਹਾਂ, ਉਸ ਵਕਤ ਫਿਰ ਸਾਰੇ ਉਧਰ ਚਲੇ ਗਏ ਤੇ ਮੈਨੂੰ ਫਿਰ ਮਾਸੀ ਮਾਸੜ ਨੇ ਬਚਾ ਕੇ ਪਾਲਿਆ। ਪਾਲਣ ਤੋਂ ਬਾਅਦ ਇੰਨਾ ਚਿਰ ਕੀ ਹੈ ਕਿ ਮਹਾਰਾਜਾ ਪਟਿਆਲੇ ਦੀ ਆਰਮੀ ਪੈਰਾਸ਼ੂਟ ਦੇ ਰਾਹੀਂ ਗਈ ਤੇ ਉਹਨਾਂ ਨੇ ਜਾ ਕੇ ਗਰੀਬਾਂ ਨੂੰ ਲੋਕ ਖਾਣਾ ਦਿੱਤਾ, ਪਹੁੰਚਾਇਆ, ਉਹਨਾਂ ਦੇ ਘਰ ਲੰਗਰ ਪਹੁੰਚਾਇਆ, ਜਿਹੜੇ ਗਰੀਬ ਸਨ, ਕੱਪੜੇ ਦਿੱਤੇ। ਅਕਾਲੀ ਕੌਰ ਸਿੰਘ ਗਏ। ਅਕਾਲੀ ਕੌਰ ਸਿੰਘ ਨੇ ਪੰਜਾਬ ਤੋਂ ਕੱਪੜੇ ਟਰੱਕਾਂ ਦੇ ਟਰੱਕ ਭਰ ਕੇ ਉਹਨਾਂ ਬੇਸਹਾਰਿਆਂ ਨੂੰ ਟਰੱਕ ਪੰਜਾਬ ਤੋਂ ਲੈ ਕੇ, ਕੱਪੜੇ ਲੈ ਕੇ ਉਹਨਾਂ ਨੂੰ ਵੰਡੇ। ਰਾਸ਼ਨ ਵੀ ਉਹਨਾਂ ਅਕਾਲੀ ਕੌਰ ਸਿੰਘ ਤੇ ਉਹਨਾਂ ਸਾਥੀਆਂ ਨੇ ਵੰਡਿਆ। ਜਿਹੜੀ ਸਿੱਖ ਰੈਜੀਮੈਂਟ ਤੇ ਪਲੱਸ ਸਿੱਖ ਲਾਈ ਦੇ ਜਨਰਲ ਬਿਕਰਮ ਸਿੰਘ ਸਨ, ਇਹਨਾਂ ਦੇ ਰੈਜੀਮੈਂਟ ਦੇ ਗ੍ਰੰਥੀ ਸਿੰਘ ਸਨ, ਕਰਤਾਰ ਸਿੰਘ ਉਹਨਾਂ ਦਾ ਨਾਂ ਸੀ।
ਜੀ।
ਉਸ ਗ੍ਰੰਥੀ ਸਿੰਘ ਨਾਲ ਮੇਰਾ ਕੋਈ ਵਾਹ ਪੈ ਗਿਆ। ਇੱਕ ਵਾਰੀ ਮੈਂ ਰੋਂਦਾ ਰੋਂਦਾ ਆਪਣੇ ਮਾਮੇ ਦੇ ਘਰੋਂ ਨਿਕਲਿਆ, ਕਿਉਂਕਿ ਮਾਮੀ ਨੇ ਕਿਸੇ ਕੋਲੋਂ ਥੱਪੜ ਮਾਰਤਾ, ਤੇ ਫੌਜੀ ਮਹਾਰਾਜਾ ਪਟਿਆਲੇ ਦੀ ਰੈਜੀਮੈਂਟ ਦੇ ਖੇਡ ਰਹੇ ਸੀ ਵਾਲੀਬਾਲ, ਤੇ ਉਹਨਾਂ ਦੇਖਿਆ ਬੱਚਾ ਆਇਆ, ਹੁਣ ਰੋਂਦਾ ਸੀ, ਚੁੱਪ ਕਰ ਗਿਆ। ਦੇਖਿਆ ਤੇ ਮੈਂ ਚੁੱਪ ਕੀਤਾ ਹੋਇਆ, ਮੇਰੇ ਭੂਆ ਸੀਗਾ ਉਹਨਾਂ ਦੀ ਖੇਡ 'ਚ, ਉਹਨਾਂ ਨੇ ਚੁੱਕ ਕੇ ਇਹ ਉਛਾਲ ਕੇ ਤੇ ਮੈंने ਕਿਹਾ, ਕਹਿੰਦੇ, ਬੇਟਾ ਹੱਟ ਰੇ, ਤੂੰ ਰੋ ਰਿਹਾ ਸੀ, ਹੁਣ ਕੀ ਗੱਲ, ਕਿਹਨੇ ਮਾਰਿਆ? ਕਹਿੰਦੇ ਮੈਂ ਕਿਹਾ ਮੇਰੀ ਮਾਮੀ ਨੇ ਮਾਰਿਆ। ਉਹਨਾਂ ਦੇਖਿਆ ਇੱਥੇ ਵੀ ਉਂਗਲਾਂ ਲੱਗੀਆਂ, ਇੱਥੇ ਉਂਗਲਾਂ ਲੱਗੀਆਂ। ਕਹਿੰਦੇ ਕਿਹੜੀ ਜ਼ਾਲਮ ਹੈ? ਉਹ 12 ਦੇ 12 ਆਦਮੀ ਹੱਲਾ ਕਰਕੇ ਸਾਡੇ ਮਾਮੇ ਦੇ ਘਰ ਚਲੇ ਗਏ। ਕਹਿਣਾ ਕਿਹੜਾ ਜ਼ਾਲਮ ਹੈ ਜਿਸ ਮੁੰਡੇ ਨੂੰ ਮਾਰਿਆ, ਬੱਚੇ ਨੂੰ ਮਾਰਿਆ? ਨਾਨਾ ਮੇਰਾ ਬਜ਼ੁਰਗ ਨਿਕਲਿਆ, ਮਾਮਾ ਹੈ ਨਹੀਂ ਸੀ ਉੱਥੇ। ਕਹਿੰਦੇ ਮਾਫ ਕਰੋ, ਮੇਰੇ ਦੋਹਤਾ ਇੱਕੋ ਇੱਕ ਬੱਚਾ ਬਚਿਆ ਹੋਇਆ ਤੇ ਇਹ ਸਹੁਰੀ ਨੇ, ਸਹੁਰੀ ਦਾ ਮਤਲਬ ਕਿਆ ਹੈ, ਬੁਰੀ ਬੁਰੀ ਨੀਤ
ਤੇ ਫਿਰ ਉਸ ਤੋਂ ਬਾਅਦ ਜਿਹੜੀ ਸਾਰੀ ਕਹਾਣੀ ਤੋਂ ਬਾਅਦ ਫਿਰ ਤੁਹਾਡਾ ਕਿਤਾਬਾਂ ਦੇ ਵਿੱਚ ਕਿਵੇਂ ਰੁਝਾਨ ਆਇਆ? ਜਿਹੜੀਆਂ ਤੁਸੀਂ 50 ਦੇ ਕਰੀਬ ਕਿਤਾਬਾਂ ਲਿਖੀਆਂ ਨੇ, ਫਿਰ ਉਹ ਰੁਝਾਨ ਕਿਵੇਂ ਪੈਦਾ ਹੋਇਆ ਲਿਖਣ ਲਿਖਣ ਦੀ ਚੇਚਕ ਕਿਵੇਂ ਰਹੀ ਤੁਹਾਨੂੰ ਫਿਰ?
ਫਿਰ ਇਸ ਤਰ੍ਹਾਂ ਹੋਇਆ ਕਿ ਸਰ, ਇਸ ਤਰ੍ਹਾਂ ਕਿ ਬਈ ਕੁਝ ਚਿਰ ਬਾਅਦ ਸਾਡੀ ਭੈਣ ਦਾ ਵਿਆਹ ਪਟਿਆਲੇ ਹੋਇਆ। ਜਿਹੜਾ ਵਿਅਕਤੀ ਪਟਿਆਲੇ ਸੀ, ਉਹ Maharaja Yadvinder Singh ਦਾ ਗੇਟ ਕੀਪਰ ਸੀ, ਲਛਮਣ ਸਿੰਘ ਉਹਦਾ ਨਾਂ ਸੀ। ਉਹ ਮੈਨੂੰ ਲਿਆਇਆ ਇੱਥੇ ਹੀ। ਤੋ ਇੱਥੇ ਮੈਂ ਪਹਿਲਾਂ ਦੂਜੀ ਤੀਜੀ ਕਲਾਸ ਦੇ ਵਿੱਚ ਸੇਵਕ ਜਥੇ ਸਕੂਲ ਪੜ੍ਹਿਆ।
ਪਟਿਆਲੇ।
ਪਟਿਆਲੇ ਦੇ ਵਿੱਚ। ਉਸ ਤੋਂ ਬਾਅਦ ਫਿਰ ਕਰਦਿਆਂ ਕਰਦਿਆਂ ਮੈਂ 8ਵੀਂ ਵੀ ਕੀਤੀ, 10ਵੀਂ ਵੀ ਕਰ ਲਈ। 10ਵੀਂ ਤੋਂ ਬਾਅਦ ਕਿਉਂਕਿ ਕੌਮੀ ਕਾਲਜ ਵਗੈਰਾ ਵਗੈਰਾ ਇਹਨਾਂ ਦੇ ਰਾਹੀਂ ਮੈਂ ਪੜ੍ਹਿਆ। 10ਵੀਂ ਤੋਂ ਬਾਅਦ ਫਿਰ ਪੜ੍ਹਨਾ ਮੁਸ਼ਕਲ ਸੀ, ਰੈਗੂਲਰ ਰਹਿਣਾ ਮੇਰੇ ਲਈ ਮੁਸ਼ਕਲ ਸੀ, ਫੀਸ ਕੌਣ ਦੇਵੇ? ਤੋ ਫਿਰ ਕੀ ਕੀਤਾ ਕਿ ਬਾਈ ਪ੍ਰਾਈਵੇਟ ਤੌਰ ਤੇ ਪੜ੍ਹਦਿਆਂ ਪੜ੍ਹਦਿਆਂ, ਟਿਊਸ਼ਨਾਂ ਪੜ੍ਹਾਉਂਦੇ ਪੜ੍ਹਾਉਂਦੇ, ਮੈਂ ਖੁਦ ਟਿਊਸ਼ਨਾਂ ਪੜ੍ਹਾ ਪੜ੍ਹਾ ਕੇ ਆਪ ਪੜ੍ਹਿਆ। ਤੇ ਜਦੋਂ ਬੀਏ ਦਾ ਵੇਲਾ ਆਇਆ ਤੇ ਬੀਏ ਕਿਹਾ ਗਿਆ ਕਿ ਬੀਏ ਤੁਸੀਂ ਨਹੀਂ ਦੇ ਸਕਦੇ, ਇਹਦਾ ਰੈਗੂਲਰ ਰਹਿਣਾ ਪਏਗਾ, ਬੀਏ ਪਾਰਟ 1, ਪਾਰਟ 2। ਤੇ ਉਸ ਸਮੇਂ ਪ੍ਰੋਫੈਸਰ ਪ੍ਰੀਤਮ ਸਿੰਘ ਹੁੰਦੇ ਸੀ ਇੱਥੇ ਪ੍ਰੋਫੈਸਰ ਮਹਿੰਦਰਾ ਕਾਲਜ, ਉਹਨਾਂ ਨੂੰ ਮਿਲਿਆ। ਉਹਨਾਂ ਨੇ ਕਿਹਾ, ਅੱਛਾ, ਤੈਨੂੰ ਇੰਨੀ ਮੁਸ਼ਕਲ ਹੈ ਨਾ, ਤੇਰਾ ਮਾਂ ਬਾਪ ਨਹੀਂ, ਕੁਛ ਵੀ ਨਹੀਂ, ਭੈਣ ਕੋਲ ਰਹਿ ਰਿਹਾ, ਇਹ ਤੇਰੀ ਹਾਲਤ ਹੈ? ਕਿ ਜੀ ਹਾਂ, ਇਸ ਤਰ੍ਹਾਂ ਹੈ। ਤੇ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਮੇਰੀ ਕਿਸੇ ਤਰ੍ਹਾਂ ਦੀ ਐਡਮਿਸ਼ਨ ਦਵਾਤੀ ਮਹਿੰਦਰਾ ਕਾਲਜ ਐਮਏ ਪੰਜਾਬੀ 'ਚ, ਨਾਲ ਉਹਨਾਂ ਨੇ ਥੋੜ੍ਹਾ 25 ਰੁਪਏ ਹਰ ਮਹੀਨੇ ਸਕਾਲਰਸ਼ਿਪ ਲਾ ਛੱਡਿਆ। ਤੇ ਮੈਂ ਫਿਰ ਮਹਿੰਦਰਾ ਕਾਲਜ ਪਟਿਆਲਾ ਪੜ੍ਹਿਆ, ਐਮਏ ਪੰਜਾਬੀ ਕੀਤੀ। ਪੰਜਾਬੀ ਐਮਏ ਕਰਨ ਤੋਂ ਬਾਅਦ ਮੇਰੀ ਇੱਕਦਮ ਨੌਕਰੀ ਦਾ ਵੀ ਸੀਗਾ, ਪੰਜਾਬੀ ਐਮਏ ਕਰ ਲਈ, ਚੰਗੇ ਨੰਬਰ ਲਏ, ਨੌਕਰੀ ਕਿਵੇਂ ਮਿਲੇ? ਇੱਕ ਦਿਨ ਕੀ ਹੋਇਆ ਕਿ ਸਾਡੀ ਟੀਚਰ ਮੈਡਮ ਦਲੀਪ ਕੌਰ ਟਿਵਾਣਾ, ਉਹ ਮੈਨੂੰ ਨਾਲ ਲੈ ਕੇ ਗਿਆਨੀ ਲਾਲ ਸਿੰਘ ਦੇ ਘਰ ਸਵੇਰੇ ਸਵੇਰੇ ਪਹੁੰਚ ਗਈ। ਤੋ ਗਿਆਨੀ ਲਾਲ ਸਿੰਘ ਕਹਿੰਦੇ ਨੇ, ਕਹਿੰਦੇ, ਭੈਣੇ, ਤੂੰ ਸਵੇਰੇ ਸਵੇਰੇ ਕਿਵੇਂ ਦਰਸ਼ਨ ਦੇ ਦਿੱਤੇ? ਕਹਿੰਦੇ, ਵੀਰਾ, ਕੀ ਦੱਸਾਂ ਤੈਨੂੰ, ਇਹ ਦੇਖੋ ਕਿੱਥੇ ਕਸ਼ਮੀਰ ਤੇ ਕਿੱਥੇ ਪਟਿਆਲਾ, ਇਹ ਯਤੀਮ, ਨਾ ਇਹ ਮਾਂ ਨਾ ਬਾਪ, ਸਾਡਾ ਸਟੂਡੈਂਟ ਰਿਹਾ, ਔਰ ਟੌਪ ਮੋਸਟ ਸਟੂਡੈਂਟ, ਫਸਟ ਰਹਿ ਗਿਆ ਕਈਆਂ ਇਮਤਿਹਾਨਾਂ ਵਿੱਚ, ਤੇ ਇਹਨੂੰ ਮਦਦ ਕਰਨ ਵਾਲਾ ਕੋਈ ਨਹੀਂ ਹੈ, ਤੇ ਨੌਕਰੀ ਕੋਈ ਦਿਓ ਇਹਨੂੰ। ਤੇ ਗਿਆਨੀ ਲਾਲ ਸਿੰਘ ਨੇ ਮੈਨੂੰ ਇੱਕਦਮ ਆਰਡਰ ਦੇ ਦਿੱਤੇ ਕਿ ਇਸ ਨੂੰ ਭਾਸ਼ਾ ਵਿਭਾਗ ਵਿੱਚ ਲਾਇਆ ਜਾਏ। ਉਸ ਵੇਲੇ ਭਾਸ਼ਾ ਵਿਭਾਗ ਕਿਲੇ 'ਚ ਹੁੰਦਾ ਸੀ।
ਅੱਛਾ, ਉਸ ਤੋਂ ਬਾਅਦ ਭਾਸ਼ਾ ਵਿਭਾਗ ਦੇ ਵਿੱਚ ਜੋ ਨੌਕਰੀ ਕੀਤੀ ਹੈ।
ਪਹਿਲੀ ਨੌਕਰੀ ਸੀ ਭਾਸ਼ਾ ਵਿਭਾਗ 'ਚ।
ਕਿਤਾਬ ਤੁਹਾਡੀ 50 ਦੇ ਕਰੀਬ ਕਿਤਾਬਾਂ ਆਈਆਂ ਨੇ, ਉਹ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ ਤੇ ਕੀ ਕੀ ਨਾਮ ਹੈ, ਉਹਦੇ ਵਿੱਚ ਕੀ ਕੁਝ ਲਿਖਿਆ ਹੋਇਆ?
ਸਭ ਤੋਂ ਪਹਿਲੀ ਕਿਤਾਬ ਜਿਹੜੀ ਯੂਨੀਵਰਸਿਟੀ ਨੇ ਛਾਪੀ ਔਰ ਉਹਦੇ ਘੱਟੋ ਘੱਟ 8-9 ਵੋਲੀਊਮ ਨੇ, ਤੇ ਉਹ ਕਿਤਾਬ ਹੈ ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ।
ਜੀ।
ਤੋ ਉਹ ਮੈਂ ਤਿਆਰ ਕਰਨ ਵਾਸਤੇ ਯੂਨੀਵਰਸਿਟੀ ਨੇ ਮੈਨੂੰ ਭਾਈ ਵੀਰ ਸਿੰਘ ਦੇ ਬ੍ਰਦਰ ਡਾਕਟਰ ਬਲਬੀਰ ਸਿੰਘ ਕੋਲ ਦੇਹਰਾਦੂਨ ਭੇਜਿਆ। ਤੋ 3 ਸਾਲ ਦੇ ਦੌਰਾਨ ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਮ ਦੀ ਰਚਨਾ, ਜਿਹਦੇ 'ਚ ਕਈ ਵੋਲੀਊਮ ਨੇ, ਉੱਥੇ ਤਿਆਰ ਕੀਤੀ ਔਰ ਉਹ ਪ੍ਰਿੰਟ ਕੀਤੀ ਯੂਨੀਵਰਸਿਟੀ ਨੇ। ਪਹਿਲੀ ਕਿਤਾਬ ਉਹ ਆਈ।
ਜੀ।
ਉਸ ਤੋਂ ਬਾਅਦ ਕਿਉਂਕਿ ਮੇਰਾ ਡਿਪਾਰਟਮੈਂਟ ਗੁਰੂ ਗ੍ਰੰਥ ਸਾਹਿਬ ਸਟੱਡੀਜ਼ ਡਿਪਾਰਟਮੈਂਟ ਸੀ ਯੂਨੀਵਰਸਿਟੀ ਦੇ ਵਿੱਚ, ਤੇ ਡਾਕਟਰ ਤਾਰਨ ਸਿੰਘ ਨੇ ਗੁਰਬਾਣੀ ਦੀ ਵਿਆਖਿਆ ਉੱਤੇ ਜਿਹੜੀਆਂ ਰਚਨਾਵਾਂ ਕਰਨੀਆਂ ਸਨ, ਉਸ ਦੀ ਮੇਨ ਡਿਊਟੀ ਮੈਨੂੰ ਦੇ ਛੱਡੀ ਕਿ ਜਿੰਨੇ ਵੀ ਗੁਰਬਾਣੀ ਦੇ ਵਿਆਖਿਆਕਾਰ ਨੇ, ਉਹਨਾਂ ਦੀਆਂ ਰਚਨਾਵਾਂ ਦੇ ਉੱਤੇ ਕਿਤਾਬ ਲਿਖਣੀ ਹੈ ਤੇ ਤੁਸੀਂ ਇਹ ਜ਼ਿੰਮੇਵਾਰੀ ਸੰਭਾਲੋ। ਤੋ ਡਾਕਟਰ ਤਾਰਨ ਤੇ ਮੈਂ ਗੁਰਬਾਣੀ ਦੇ ਵਿਆਖਿਆਕਾਰਾਂ ਉੱਤੇ ਕਿਤਾਬ ਯੂਨੀਵਰਸਿਟੀ ਵਾਸਤੇ ਲਿਖੀ। ਨੈਕਸਟ ਇਹ ਹੋਇਆ ਕਿ ਯੂਨੀਵਰਸਿਟੀ ਨੇ ਮੇਰੀ ਵਿੱਦਿਆ ਵੇਖ ਕੇ, ਮੈਂ ਪੰਜਾਬੀ ਐਮਏ ਤੋਂ ਬਾਅਦ ਫਿਲਾਸਫੀ ਐਮਏ ਕੀਤੀ, ਫਿਲਾਸਫੀ ਐਮਏ ਤੋਂ ਬਾਅਦ ਪਰਸ਼ੀਅਨ ਐਮਏ ਕੀਤੀ ਤੇ ਫਿਲਾਸਫੀ ਦੇ ਵਿੱਚ ਪੀਐਚਡੀ ਕੀਤੀ। ਤੋ ਫਿਲਾਸਫੀ ਡਿਪਾਰਟਮੈਂਟ ਵਾਲਿਆਂ ਨੂੰ ਟੀਚਰ ਨਹੀਂ ਸੀ ਕੋਈ ਲੱਭਦਾ ਜਿਹੜਾ philosophy, Sikh philosophy of Sikh religion ਪੜ੍ਹਾ ਸਕੇ। ਤੇ ਉਸ ਵਕਤ ਹੈੱਡ ਆਫ ਡਿਪਾਰਟਮੈਂਟ ਜਿਹੜਾ ਸੀ ਫਿਲਾਸਫੀ ਦੇ, ਉਹਨਾਂ ਨੇ ਮੈਨੂੰ ਆਪਣੇ ਡਿਪਾਰਟਮੈਂਟ ਤੋਂ ਡਾਕਟਰ ਤਾਰਨ ਸਿੰਘ ਤੋਂ ਮੰਗ ਲਿਆ। ਤੋ 10 ਸਾਲ ਮੈਂ ਫਿਲਾਸਫੀ ਡਿਪਾਰਟਮੈਂਟ ਪੜ੍ਹਾਇਆ ਅਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ, ਗੁਰੂ ਗੋਬਿੰਦ ਸਿੰਘ ਭਵਨ ਦੇ ਵਿੱਚ ਜਿੱਥੇ ਸੱਤ ਧਰਮਾਂ ਦੀ ਸਟੱਡੀ ਹੁੰਦੀ ਹੈ, ਉੱਥੇ ਕਿਉਂਕਿ ਮੈਂ ਹਰ ਧਰਮ ਬਾਰੇ ਜਾਣਦਾ ਸੀ, ਫਾਰਸੀ ਵੀ ਜਾਣਦਾ, ਉਰਦੂ ਵੀ ਜਾਣਦਾ, ਸੰਸਕ੍ਰਿਤ ਵੀ ਜਾਣਦਾ, ਤੇ ਉਹਨਾਂ ਨੂੰ ਜਿੰਨਾ ਵੀ ਗਿਆਨ ਦੇ ਸਕਦਾ ਸੀ ਗੁਰੂ ਗੋਬਿੰਦ ਸਿੰਘ ਭਵਨ ਵਿੱਚ ਕੰਪੈਰੀਟਿਵ ਰਿਲੀਜਨ, ਉਹਨਾਂ ਨੂੰ ਦਿੱਤਾ। ਤੇ ਰਿਟਾਇਰ ਮੈਂ, ਬੇਸਿਕ ਮੇਰੀ ਜਿਹੜੀ ਪੋਸਟ ਸੀ ਉਹ ਗੁਰੂ ਗ੍ਰੰਥ ਸਾਹਿਬ ਸਟੱਡੀ ਰਹੀ, ਉੱਥੋਂ ਹੀ ਐਜ਼ ਏ ਰੀਡਰ ਮੈਂ ਰਿਟਾਇਰ ਹੋਇਆ ਡਾਕਟਰ ਤਾਰਨ ਸਿੰਘ ਦੇ ਹੁੰਦਿਆਂ ਹੀ।
ਜੀ, ਹੁਣ ਤੱਕ ਧਾਰਮਿਕ ਸਾਰੀਆਂ ਜਿਹੜੀਆਂ ਕਿਤਾਬਾਂ ਤੁਹਾਡੀਆਂ ਪੰਜਾਬ ਦੇ ਕਰੀਬ ਆਈਆਂ ਨੇ, ਉਹ ਸਾਰੀਆਂ ਧਾਰਮਿਕ ਨਾਲ ਸੰਬੰਧਿਤ ਨੇ ਜਾਂ ਕਿਸੇ ਹੋਰ ਨਾਲ ਵੀ ਰਿਲੇਟਿਵ ਨੇ ਕੋਈ?
ਕਿ ਮੇਰੀ ਗੁੜ੍ਹਤੀ ਜਿਹੜੀ ਸੀ, ਗਿਆਨ ਦੀ ਗੁੜ੍ਹਤੀ, ਉਹ ਗੁਰਬਾਣੀ ਤੋਂ ਆਈ ਹੈ।
ਜੀ।
ਤੇ ਗੁਰਬਾਣੀ ਜਿਹੜੀ ਹੈ ਉਹ ਭਾਰਤੀ ਵਿਰਾਸਤ ਦੇ ਸੰਸਕ੍ਰਿਤ, ਅਪਭ੍ਰੰਸ਼ ਤੇ ਹੋਰ ਫਾਰਸੀ ਵਗੈਰਾ ਗ੍ਰੰਥਾਂ ਨਾਲ ਜੁੜੀ ਹੋਈ ਰਹੀ ਹੈ। ਤੇ ਮੈਂ ਕਿਉਂਕਿ ਜਾਣਦਾ ਸੀ, ਇਸ ਕਰਕੇ ਗੁਰਬਾਣੀ ਦੀ ਗਹਿਰਾਈ ਦੇ ਵਿੱਚ ਜਾਣ ਦੀ ਜਿਹੜੀ ਮੇਰੀ ਬਿਰਤੀ ਸੀ, ਉਸ ਨੇ ਮੈਨੂੰ ਬੈਨੀਫਿਟ ਦਿੱਤਾ। ਤੇ ਨਿਰੁਕਤ ਜਿਹੜਾ ਕਦੀ ਵੀ ਤਿਆਰ ਨਹੀਂ ਸੀ ਹੋਇਆ ਕਿਸੇ ਭਾਸ਼ਾ ਵਿੱਚ ਸਿਵਾਏ ਸੰਸਕ੍ਰਿਤ ਦੇ, ਉਹ ਤਿਆਰ ਕਰਨ ਵਿੱਚ ਮੈਨੂੰ ਸਫਲਤਾ ਹੋਈ। ਨੈਕਸਟ ਅੱਗੇ ਜਿਹੜੀ ਯੂਨੀਵਰਸਿਟੀ ਨੇ ਮੈਨੂੰ ਦਿੱਤਾ, ਉਹ ਹੈ ਜੀਵਨੀਆਂ।
ਪਹਿਲੀ ਜੀਵਨੀ ਉਹਨਾਂ ਨੇ ਫਿਲਾਸਫੀ ਦੇ ਬਹੁਤ ਵੱਡੇ ਟੀਚਰ ਸਨ ਤੇ ਡਾਕਟਰ ਸ਼ੇਰ ਸਿੰਘ, ਜਿਹਦੀਆਂ ਕਿਤਾਬਾਂ ਮੇਰੇ ਕੋਲ ਪਈਆਂ ਨੇ, ਡਾਕਟਰ ਸ਼ੇਰ ਸਿੰਘ ਦੇ ਕਿਤਾਬ ਲਿਖੀ, ਯੂਨੀਵਰਸਿਟੀ ਨੇ ਪ੍ਰਿੰਟ ਕੀਤੀ। ਉਸ ਤੋਂ ਬਾਅਦ ਇੱਥੋਂ ਦੇ ਯੂਨੀਵਰਸਿਟੀ ਦੇ ਬਹੁਤ ਵੱਡੇ ਇੰਟਰਨੈਸ਼ਨਲ ਲੈਵਲ ਦੇ ਪ੍ਰੋਫੈਸਰ ਡਾਕਟਰ ਅਤਰ ਸਿੰਘ, ਉਹਨਾਂ ਦੇ ਉੱਤੇ ਮੋਨੋਗ੍ਰਾਫ ਲਿਖਣ ਲਈ ਕਿਹਾ, ਉਹ ਮੈਂ ਤਿਆਰ ਕੀਤਾ। ਉਸ ਤੋਂ ਬਾਅਦ ਯੂਨੀਵਰਸਿਟੀ ਦੇ ਲਈ ਹੋਰ ਕਿਤਾਬਾਂ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਤੁਸੀਂ ਫਿਲਾਸਫੀ ਦੇ ਨਾਲ ਨਾਲ ਰਿਲੀਜਨ ਨਾਲ ਕੰਟੀਨਿਊ ਰੱਖੋ ਤੇ ਰਿਲੀਜਨ ਦੇ ਉੱਤੇ ਕੋਈ ਕਿਤਾਬ ਲਿਖੋ। ਤਾਂ ਉਹ ਵੀ ਗੁਰੂ ਗੋਬਿੰਦ ਸਿੰਘ ਭਵਨ ਨੇ ਪ੍ਰਿੰਟ ਕੀਤੀ। ਐਜ਼ ਐਡੀਟਰ ਉਹ ਰਹੇ, ਲੇਕਿਨ ਮੇਰੀਆਂ ਰਚਨਾਵਾਂ ਉਹਨਾਂ ਸ਼ਾਮਲ ਕੀਤੀਆਂ। ਜਿਹੜੀਆਂ ਰਚਨਾਵਾਂ ਮੇਰੀਆਂ ਪ੍ਰਾਈਵੇਟ ਤੌਰ ਤੇ ਪ੍ਰਿੰਟ ਹੋਈਆਂ ਇੱਥੇ ਪਟਿਆਲੇ ਵੀ ਤੇ ਅੰਮ੍ਰਿਤਸਰ ਵਿੱਚ, ਉਹਨਾਂ ਦੇ ਵਿੱਚ ਰਚਨਾਵਾਂ ਬਹੁਤ ਮਸ਼ਹੂਰ ਜਿਹੜੀਆਂ, ਇੱਕ ਦਾ ਨਾਂ ਹੈ ਸੈਕਰੀਫਾਈਸ ਫਾਰ ਕਸ਼ਮੀਰ, ਜਿਸ ਨੂੰ ਪੰਜਾਬੀ ਨਾਮਕਰਨ ਉਹਦਾ ਹੈ ਕਸ਼ਮੀਰ ਲਈ ਕੁਰਬਾਨੀ। ਇਹ ਛਪੀ। ਉਸ ਤੋਂ ਬਾਅਦ ਇੱਕ ਫਿਲਾਸਫੀ ਦੀ mega vision, mega philosophy already ਛਪੀ ਹੋਈ ਸੀ। ਤੋਂ ਇਉਂ ਕਰਕੇ ਗਿਣਤੀ ਕਰੋ ਤੇ ਘੱਟੋ ਘੱਟ 50 ਕਿਤਾਬਾਂ ਤੇ।
ਧਾਰਮਿਕ ਤੋਂ ਬਾਅਦ ਜਿਹੜੀ ਤੁਸੀਂ ਜੰਮੂ ਕਸ਼ਮੀਰ ਦੀ ਜਿਹੜੀ ਕਿਤਾਬ ਛਪਾਈ ਹੈ, ਉਹਦੇ ਵਿੱਚ ਕੀ ਜ਼ਿਕਰ ਕੀਤਾ ਗਿਆ? ਕਿਉਂਕਿ ਜੰਮੂ ਕਸ਼ਮੀਰ, ਮੇਰਾ ਸਵਾਲ ਸੁਣੋ, ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਦੀ ਗਿਣਤੀ ਬੜੀ ਘੱਟ ਹੈ, ਕਿਉਂਕਿ ਉਹਦਾ ਜਿਹੜਾ ਜ਼ਿਕਰ ਹੈ ਉਹ ਸਿੱਖਾਂ ਦਾ ਬਹੁਤ ਘੱਟ ਕੀਤਾ ਜਾਂਦਾ ਹੈ। ਤਾਂ ਉਹਦੇ ਵਿੱਚ ਤੁਹਾਡੀ ਕਿਤਾਬ ਦੇ ਵਿੱਚ ਅਜਿਹਾ ਕੀ ਹੈ ਜਿਹੜੀ ਉਹ ਸੇਧ ਮਿਲੀ ਹੈ ਲੋਕਾਂ ਨੂੰ?
ਜਿਹੜੀ ਰਚਨਾ ਜਿਹਦਾ ਟਾਈਟਲ ਕਸ਼ਮੀਰ ਲਈ ਕੁਰਬਾਨੀ ਜਾਂ ਸੈਕਰੀਫਾਈਸ ਫਾਰ ਕਸ਼ਮੀਰ, ਅੰਗਰੇਜ਼ੀ ਪੰਜਾਬੀ ਦੋਨਾਂ 'ਚ ਹੈ, ਛਪ ਕੇ ਆਈ ਹੈ, ਉਹਦੇ ਨਾਲ ਮੇਰੀਆਂ ਬਚਪਨ ਤੋਂ ਤੁਰੀਆਂ ਹੋਈਆਂ ਭਾਵਨਾਵਾਂ ਜੁੜੀਆਂ ਹਨ ਕਿ ਮੈਂ ਅੱਖੀਂ ਵੇਖਿਆ ਸੀ ਕਿ ਕਿਵੇਂ ਉੱਥੋਂ ਦੇ ਲੋਕਾਂ ਨੂੰ ਕੋਹ ਕੋਹ ਕੇ ਗਲੀਆਂ ਵਿੱਚ, ਮੁਹੱਲਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਖੇਤਾਂ ਦੇ ਵਿੱਚ ਕੋਹ ਕੇ ਸ਼ਹੀਦ ਕੀਤਾ ਗਿਆ।
ਜੰਮੂ ਕਸ਼ਮੀਰ ਦੀ ਕਿਤਾਬ ਦਾ ਜ਼ਿਕਰ ਕੀਤਾ, ਫਿਰ ਉਹ ਡਾਟਾ ਸਾਰਾ ਕਿਵੇਂ ਇਕੱਠਾ ਕੀਤਾ? ਕਿਸੇ ਨੇ ਮਦਦ ਕੀਤੀ ਉਹ ਡਾਟਾ ਇਕੱਠਾ ਕਰਨ ਦੇ ਲਈ?
ਮੈਨੂੰ ਇਸ ਪ੍ਰੋਜੈਕਟ ਦੇ ਲਈ ਯੂਨੀਵਰਸਿਟੀ ਵੱਲੋਂ ਅਡਾਪਟ ਕਰਨ ਲਈ ਡਾਕਟਰ ਤਾਰਨ ਸਿੰਘ ਨੇ ਮਦਦ ਕੀਤੀ। ਤੇ ਫਿਰ ਮੈਨੂੰ ਯੂਨੀਵਰਸਿਟੀ ਨੇ ਅਲਾਉ ਕੀਤਾ, ਇਜਾਜ਼ਤ ਦਿੱਤੀ ਕਿ ਮੈਂ ਆਪਣੀ ਜ਼ਰੂਰੀ ਚੀਜ਼ਾਂ ਲੈ ਕੇ ਤੇ ਉਸ ਇਲਾਕੇ ਦੀ ਮੁੜ ਕੇ ਸਰਵੇ ਕਰਾਂ। ਤਾਂ ਮੈਨੂੰ ਕੈਮਰਾ ਦਿੱਤਾ ਗਿਆ, ਟੇਪ ਰਿਕਾਰਡਰ ਦਿੱਤਾ ਗਿਆ ਯੂਨੀਵਰਸਿਟੀ ਵੱਲੋਂ। ਆਪ ਮੈਂ ਪਿੰਡ ਕਸ਼ਮੀਰ ਦੇ ਇੱਕ ਇੱਕ ਪਿੰਡ 'ਚ ਘੁੰਮ ਕੇ, ਤੁਰ ਕੇ, ਉਹ ਸਾਰਾ ਕੁਝ ਲੋਕਾਂ ਨੂੰ ਮਿਲ ਕੇ ਉਹ ਤਿਆਰ ਕੀਤਾ।
ਕਿੰਨਾ ਸਮਾਂ ਕਿੰਨਾ ਲੱਗਿਆ ਜਿਹੜਾ ਸਾਰਾ ਤੁਸੀਂ ਰਿਕਾਰਡ ਕੀਤਾ? ਤੁਸੀਂ ਕਿਹਾ ਮੈਨੂੰ ਇੱਕ ਟੇਪ ਰਿਕਾਰਡ ਦਿੱਤਾ ਗਿਆ, ਇੱਕ ਕੈਮਰਾ ਦਿੱਤਾ ਗਿਆ।
ਹਾਂ, ਇਹ 72 'ਚ ਸ਼ੁਰੂ ਕੀਤਾ, 1972 ਸ਼ੁਰੂ ਕੀਤਾ ਸੀ ਤੇ ਕਿਤਾਬ ਤੇ 1913 ਛਪੀ ਸਭ ਤੋਂ ਪਹਿਲਾਂ, ਲੇਕਿਨ 72 ਤੋਂ ਲੈ ਕੇ ਘੱਟੋ ਘੱਟ 9-10 ਤੱਕ ਮੈਂ 20-22 ਸਾਲ ਸਮਝੋ ਉਹ ਮੇਰੇ ਲੱਗੇ ਉਸ ਮੈਟਰ ਇਕੱਠੇ ਕਰਨ ਦੇ ਵਿੱਚ।
ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਤੁਹਾਡੀਆਂ ਪੰਜਾਬ ਦੇ ਕਰੀਬ ਜਿਹੜੀਆਂ ਨੇ ਹੋਰ ਕਿਤਾਬਾਂ ਆਈਆਂ ਨੇ, ਸਭ ਤੋਂ ਜਿਹੜੀ ਵੱਧ ਕਿਤਾਬ ਜਿਹੜੀ ਹੈ ਕਿਹੜੀ ਦਰਸ਼ਕਾਂ ਨੇ ਪੜ੍ਹੀ ਆ, ਪਾਠਕਾਂ ਨੇ ਪੜ੍ਹੀ ਹੈ, ਵੀ ਤੁਹਾਨੂੰ ਜਿਹੜਾ ਸਭ ਤੋਂ ਵੱਧ ਫੋਨ ਆਏ ਹੋਣ ਵੀ ਵਾਕਈ ਆਹ ਕਿਤਾਬ ਦੇ ਵਿੱਚ ਸਭ ਤੋਂ ਵਧੀਆ ਜ਼ਿਕਰ ਤੁਸੀਂ ਕਿਹੜਾ ਕੀਤਾ ਹੈ?
ਪਹਿਲੇ ਤੇ ਇਹ ਗੱਲ ਮੈਂ ਦੱਸਣਾ ਚਾਹਾਂਗਾ ਕਿ ਕਿਤਾਬੀ ਗਿਆਨ ਨੂੰ ਗਹਿਰਾਈ ਨਾਲ ਸਮਝਣ ਵਾਲੇ ਪੰਜਾਬ ਦੇ ਵਿੱਚ ਇੱਕੋ ਇੱਕ ਸੰਸਥਾ ਹੈ ਅੰਮ੍ਰਿਤਸਰ ਦੇ ਨੇੜੇ, ਅੰਮ੍ਰਿਤਸਰ 'ਚ। ਤੇ ਉਹ ਸੰਸਥਾ ਦਾ ਜਿਹੜਾ ਮਾਲਕ ਹੈ, ਉਹ ਮੇਰਾ ਮਿੱਤਰ ਹੈ। ਉਸਨੇ ਸਭ ਤੋਂ ਪਹਿਲਾਂ ਮੇਰੀਆਂ ਰਚਨਾਵਾਂ ਮੈਗਾ ਵਿਜ਼ਨ ਮੈਗਾ ਫਿਲਾਸਫੀ ਜਾਂ ਬਾਣੀ ਦੀ ਤਾਸੀਰ, ਬਾਣੀ ਦੀ ਤਾਸੀਰ ਸਭ ਤੋਂ ਪਹਿਲਾਂ ਪੰਜਾਬੀ 'ਚ ਮੇਰੀ ਛਪੀ ਜਿਹੜੀ, ਉਸ ਨੂੰ ਸਭ ਤੋਂ ਜ਼ਿਆਦਾ ਸ਼੍ਰੋਮਣੀ ਕਮੇਟੀ ਨੇ ਤੇ ਸਿੱਖ ਵਿਦਵਾਨਾਂ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ। ਮੈਗਾ ਵਿਜ਼ਨ ਮੈਗਾ ਫਿਲਾਸਫੀ ਬਾਅਦ ਚ ਆਈ, ਮੈਗਾ ਵਿਜ਼ਨ ਮੈਗਾ ਫਿਲਾਸਫੀ ਸਾਰੀ ਵਰਲਡ 'ਚ ਗਈ। ਔਰ ਇੱਥੋਂ ਤੱਕ ਕਿ ਜਦੋਂ ਕਸ਼ਮੀਰ ਸੈਕਰੀਫਾਈਸ ਫਾਰ ਕਸ਼ਮੀਰ ਆਈ, ਡਾਟਾ ਔਰ ਡਿਟੇਲ ਸਾਰੀ ਲੈ ਕੇ, ਤੇ ਜਦੋਂ ਉਹਦੀ ਇੱਕ ਕਾਪੀ ਮੈਂ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਭੇਜੀ, ਮੋਦੀ ਸਾਹਿਬ ਨੂੰ, ਤਾਂ ਮੋਦੀ ਸਾਹਿਬ ਨੇ ਉਸ ਕਿਤਾਬ ਦੇ ਆਧਾਰ ਤੇ ਉਸ ਨੂੰ, ਉਸ ਫੈਕਟ ਨੂੰ, ਕਸ਼ਮੀਰ ਦੇ ਸਿੱਖਾਂ ਦੀ ਕੁਰਬਾਨੀ ਦੇ ਫੈਕਟ ਨੂੰ UNO ਚ ਪੁੱਟ ਕੀਤਾ ਤੇ ਉੱਥੇ ਕਿਤਾਬ ਵੀ ਐਵੀਡੈਂਸ ਦੇ ਤੌਰ ਤੇ ਪੁੱਟ ਕੀਤਾ। ਇਹ ਹੈ ਕੁਰਬਾਨੀ।
ਤੁਹਾਡੇ ਨਾਲ ਮੁਲਾਕਾਤ ਵੀ ਹੋਈ ਫਿਰ ਉਸ ਤੋਂ ਬਾਅਦ? ਤੁਹਾਨੂੰ ਫੋਨ ਆਏ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਾਂ ਕਿਸੇ ਦੇ?
ਹਾਂ, ਇਸ ਤਰ੍ਹਾਂ ਆਏ ਕਿ ਤੁਸੀਂ ਬਜ਼ੁਰਗ ਹੋ, ਤੁਹਾਨੂੰ ਅਸੀਂ ਕਸ਼ਟ ਨਹੀਂ ਦੇਣਾ ਚਾਹੁੰਦੇ, ਕੀ ਤੁਹਾਡਾ ਕੋਈ ਆਦਮੀ ਜਾ ਸਕਦਾ ਹੈ? ਉਹਦੇ ਲਈ ਸਾਡੇ ਬੇਟੇ ਨੂੰ ਕਿਹਾ ਗਿਆ ਤੇ ਤੁਸੀਂ ਜਾ ਸਕਦੇ ਹੋ। ਇਹ ਆਪਣੀ ਪੜ੍ਹਾਈ 'ਚ ਬਿਜ਼ੀ ਸੀਗਾ। ਫਿਰ ਉਹਨਾਂ ਨੇ ਆਪ ਹੀ ਦਿੱਲੀ ਤੋਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦਾ ਹੀ ਰਿਪਰੈਜ਼ੈਂਟੇਟਿਵ ਗਿਆ, ਉਹਨੇ ਫਿਰ UNO 'ਚ ਪੁੱਟ ਕੀਤਾ ਉਹ।
ਤੇ ਹੁਣ ਜੰਮੂ ਕਸ਼ਮੀਰ ਦੁਬਾਰਾ ਜਾਂਦੇ ਹੋ? ਕਿਉਂਕਿ ਉਹ ਯਾਦਾਂ ਪਲ ਜਿਹੜੇ ਨੇ, ਉਹ ਤੁਸੀਂ ਜਿਹੜਾ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਹੈ, ਤੁਹਾਡਾ ਬਚਪਨ ਵੀ ਉੱਥੇ ਹੈ, ਫਿਰ ਉਹ ਯਾਦਾਂ ਤਾਜ਼ੀਆਂ ਕਰਨ ਵਾਸਤੇ ਕਿੰਨੇ ਚਿਰਾਂ ਬਾਅਦ ਉੱਥੇ ਦਰਸ਼ਨ ਕਰਨ ਵਾਸਤੇ ਜਾਂਦੇ ਹੋ?
ਹਰ ਸਾਲ ਜਾਈਦਾ।
ਅੱਛਾ।
ਹਰ ਸਾਲ ਜਾਈਦਾ। ਉਹਨਾਂ ਖਾਸ ਕਰਕੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਪਹਾੜਾਂ ਦੇ ਵਿੱਚ ਨੇ, ਉੱਚੀਆਂ ਥਾਵਾਂ ਨੇ ਜਿਹੜੇ, ਤੇ ਉਹਨਾਂ ਪਿੰਡਾਂ ਦੀ ਬਹੁਤ ਵੱਡੀ ਹਿਸਟਰੀ ਹੈ, ਉਹਨਾਂ ਜੰਗਲਾਂ ਦੀ ਬਹੁਤ ਵੱਡੀ ਹਿਸਟਰੀ ਹੈ। ਇੱਕ ਜੰਗਲ ਹੈ ਜਿੱਥੇ ਗੁਰੂ ਸਾਹਿਬ ਨੇ ਆਸਾ ਦੀ ਵਾਰ ਦੇ ਲਿਖਿਆ ਨਾ, ਟੁੰਡੇ ਅਸਰਾਜੇ ਕੀ ਧੁਨੀ।
ਉਹ ਜੰਮੂ ਕਸ਼ਮੀਰ 'ਚ ਹੈ?
ਹਾਂ, ਟੁੰਡਾ ਅਸਰਾਜਾ ਕੌਣ ਸੀ, ਇਹ ਸਾਰੀ ਸਾਰੀ ਡਿਟੇਲ ਮੇਰੀਆਂ ਪੁਸਤਕਾਂ ਵਿੱਚ। ਤੇ ਟੁੰਡਾ ਅਸਰਾਜਾ ਕੌਣ ਸੀ, ਅਸਰਾਜ ਕੌਣ ਸੀ, ਟੁੰਡਾ ਕੌਣ ਸੀ, ਕਿੱਥੇ ਹੋਇਆ, ਕਿੱਥੇ ਹੋਇਆ, ਤੇ ਉਸ ਟੁੰਡੇ ਅਸਰਾਜ ਦੇ ਵੇਲੇ ਆਸਾ ਦੇਸ਼, ਕਸ਼ਮੀਰ ਦਾ ਆਸਾ ਦੇਸ਼ ਹੈ, ਆਸਾ ਦੇਸ਼ ਕਰਕੇ ਕਿਵੇਂ ਮਸ਼ਹੂਰ ਹੋਇਆ, ਉਹ ਥਾਵਾਂ ਅਜੇ ਤੱਕ ਕਸ਼ਮੀਰ ਵਿੱਚ ਮੌਜੂਦ ਹਨ। ਔਰ ਗੁਰੂ ਨਾਨਕ ਸਾਹਿਬ ਜਦੋਂ ਕਾਬਲ ਗਏ ਤੇ ਆਸਾ ਦੇਸ਼ ਦੇ ਰਾਹੀਂ ਉੱਥੇ ਉਸ ਰਸਤੋਂ ਕਾਬਲ ਗਏ। ਆਸਾ ਦਾ ਮਤਲਬ ਹੁੰਦਾ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ, ਇੱਕ ਹੱਥ ਆਸਾ, ਦੂਜੇ ਹੱਥ ਕਾਸਾ, ਇੱਕ ਹੱਥ ਆਸਾ, ਦੂਜੇ ਹੱਥ ਕਾਸਾ, ਜੋ ਹੱਥੇ ਫੜਿਆ ਕਟੋਰਾ ਕਾਸਾ, ਆਸਾ ਮਤਲਬ ਡੰਗੋਰੀ, ਸੋਟਾ, ਡੰਗੋਰੀ।
ਆਸਾ ਦਾ ਮਤਲਬ ਇਹ ਹੁੰਦਾ ਫਾਰਸੀ 'ਚ, ਆਸਾ ਦਾ ਮਤਲਬ ਹੈ। ਤੇ ਉਹ ਜਿਹੜਾ ਪਹਾੜੀ ਹੈ, ਉਸ ਪਹਾੜੀ ਦਾ ਸ਼ਕਲ ਇਸ ਤਰ੍ਹਾਂ ਕਿ ਇਉਂ ਕਰਕੇ ਉੱਪਰ ਨੂੰ, ਜਿਸ ਤਰ੍ਹਾਂ ਕਿ ਆਸਾ ਫੜਿਆ ਹੋਵੇ ਸੋਟਾ, ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਹੋ ਜਾਂਦਾ ਹੈ। ਉਹ ਬੜੀ ਖੂਬਸੂਰਤ ਪਹਾੜੀ ਹੈ, ਇਸ ਕਰਕੇ ਉਹਦਾ ਨਾਂ ਹੀ ਆਸਾ ਦੇਸ਼, ਅਸਾਵਰੀ ਦੇਸ਼, ਅਸਾਵਰੀ।
ਅੱਛਾ, ਮੇਰਾ ਲਾਸਟ ਸਵਾਲ ਹੈ ਜਾਂਦੇ ਹੋਏ, ਕਿਉਂਕਿ ਸਮਾਂ ਬਹੁਤ ਘੱਟ ਹੈ। ਜਿਹੜੇ ਤੁਸੀਂ ਪੰਜਾਬ ਦੇ ਕਰੀਬ ਜਿਹੜੀਆਂ ਕਿਤਾਬਾਂ ਨੇ ਉਹ ਛਪਾਈਆਂ ਨੇ, ਇੱਕ ਜੰਮੂ ਕਸ਼ਮੀਰ ਦਾ ਵੀ ਜ਼ਿਕਰ ਕੀਤਾ ਕਿਤਾਬ ਦੇ ਵਿੱਚ, ਤਾਂ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਿਆ? ਕੋਈ ਲੋਕਾਂ ਦੇ ਫੋਨ ਆਏ ਵੀ ਹਾਂ ਤੁਸੀਂ ਆਹ ਕਿਤਾਬ ਜਿਹੜੀ ਹੈ ਬਹੁਤ ਸੋਹਣੀ ਛਾਪੀ ਹੈ, ਇਹਦੇ ਵਿੱਚ ਜ਼ਿਕਰ ਕੀਤਾ ਹੈ ਵੀ ਹਾਂ ਉਸ ਤੋਂ ਅੱਗੇ ਜਿਹੜਾ ਤੁਸੀਂ ਦੂਸਰਾ ਪਾਰਟ ਛਾਪੋ?
ਇਸ ਤਰ੍ਹਾਂ ਹੋਇਆ ਕਿ ਜਦੋਂ ਜੰਮੂ ਕਸ਼ਮੀਰ ਦੀ ਹਿਸਟਰੀ ਤੇ ਮੈਂ ਲਿਖਿਆ ਤੇ ਲਿਖ ਕੇ ਪਬਲਿਕ ਵਿੱਚ ਗਿਆ, ਤੇ ਉੱਥੋਂ ਦੇ ਲੋਕਾਂ ਨੇ ਬਸ ਕੁਛ ਨਾ ਪੁੱਛੋ ਕਿੰਨਾ ਸਤਿਕਾਰ ਦਿੱਤਾ, ਗੁਰਦੁਆਰਿਆਂ ਦੇ ਵਿੱਚ, ਪਬਲਿਕ ਦੇ ਵਿੱਚ, ਘਰ ਬੁਲਾ ਕੇ, ਔਰ ਫਿਰ ਇੱਥੋਂ ਤੱਕ ਕਿ ਪਿੰਡਾਂ ਵਿੱਚ ਲੋਕਾਂ ਨੇ ਬੁਲਾ ਕੇ, ਗੁਰਦੁਆਰਿਆਂ ਦੇ ਵਿੱਚ ਬੁਲਾ ਕੇ ਮੈਨੂੰ ਨਿਵਾਜਿਆ। ਤੇ ਨਿਵਾਜਣ ਤੋਂ ਇਲਾਵਾ ਮੇਰੇ ਸਟੇਜ ਤੇ ਖੜ੍ਹ ਕੇ ਕਹਿੰਦੇ ਰਹੇ ਕਿ ਇਹ ਕਿਹੜੀ ਮਾਂ ਨੇ ਇਸ ਪੁੱਤ ਨੂੰ ਜੰਮਿਆ, ਅੱਜ ਕਿਸੇ ਨੂੰ ਇਸ ਸੋਝੀ ਨਹੀਂ ਆਈ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਾਂ ਨੇ ਜੰਮਿਆ ਹੋਵੇ ਨਾ ਮੇਰਾ ਪੁੱਤਰ, ਉਹਦੀ ਕੋਈ ਲੋੜ ਨਹੀਂ, ਲੇਕਿਨ ਖੂਨ ਕਿਸ ਕਿਸ ਨੇ ਡੋਲ੍ਹਿਆ, ਇਸ ਗੱਲ ਨੇ ਮੈਨੂੰ ਉਕਸਾਇਆ। ਖੂਨ ਐਵੇਂ ਨਹੀਂ, ਅਜਾਈਂ ਨਹੀਂ ਗਿਆ। ਖੂਨ ਡੋਲਣ ਲਈ ਪਟਿਆਲੇ ਦੀ ਫੌਜ ਆਈ ਹੈ। ਜੇ ਖੂਨ ਨਾ ਡੋਲਿਆ ਤਾਂ ਪਟਿਆਲੇ ਦੀ ਫੌਜ, ਮਹਾਰਾਜਾ ਪਟਿਆਲੇ ਦੀ ਫੌਜ, ਯਾਦਵਿੰਦਰ ਸਿੰਘ ਨੂੰ ਇੰਨੀ ਲਗਨ ਸੀ। ਦੂਸਰਾ, Maharaja Yadvinder Singh ਦੀ ਮਾਮੇ ਦੀ ਲੜਕੀ ਸੀ, ਉਹਦਾ ਹੋਟਲ ਅਜੇ ਤੱਕ ਵੀ ਹੈ ਸ੍ਰੀਨਗਰ, ਭਾਗ ਜੀ ਖਾਲਸਾ ਹੋਟਲ ਹੈ ਸ੍ਰੀਨਗਰ ਦੇ ਵਿੱਚ।
ਜੀ।
ਉਸਨੇ ਖੁਦ ਆਈ ਮਹਾਰਾਜਾ ਯਾਦਵਿੰਦਰ ਸਿੰਘ ਕੋਲ, ਔਰ ਮਹਾਰਾਜਾ ਯਾਦਵਿੰਦਰ ਸਿੰਘ ਕਿਹਾ ਇਹ ਹਾਲ ਸਿੱਖਾਂ ਨੂੰ ਹੀ ਮਾਰਿਆ ਜਾ ਰਿਹਾ, ਕਿਸੇ ਨੂੰ ਮਾਰਿਆ। ਉਹਦੇ ਕਹਿਣ ਤੇ ਪਲੱਸ ਉਹਦੇ ਹੋਰ ਨਾਲ ਦੋ ਤਿੰਨ ਸਾਥੀ ਜਿਹੜੇ ਉਹਨਾਂ ਕਹੇ ਤੇ ਉਹਨਾਂ ਨੇ ਫਿਰ ਪਾਇਲਟ ਨੂੰ ਭੇਜਿਆ, ਮੇਹਰ ਸਿੰਘ ਪਾਇਲਟ ਨੂੰ ਭੇਜਿਆ, ਆਪਣਾ ਪਰਸਨਲ ਜਹਾਜ਼ ਦੇ ਕੇ। ਉਹਨਾਂ ਨੂੰ ਸੈਂਟਰ ਕੋਲੋਂ ਪੁੱਛਣ ਦੀ, ਨਹਿਰੂ ਨਹੀਂ ਸੀ ਚਾਹੁੰਦਾ। ਨਹਿਰੂ ਚਾਹੁੰਦਾ ਸੀ ਕਸ਼ਮੀਰ ਪਾਕਿਸਤਾਨ ਚਲਾ ਜਾਏ, ਅਸੀਂ ਕੀ ਲੈਣਾ ਕਸ਼ਮੀਰ, ਸਾਡੇ ਕੋਲ ਜੰਮੂ ਹੈ। ਕਿਉਂਕਿ ਕਸ਼ਮੀਰੀ ਪੰਡਿਤ ਮੁਸਲਮਾਨ ਦੀ ਬਣੀ ਹੋਈ ਰੋਟੀ ਖਾਂਦੇ ਨੇ, ਜਿਹਦੇ ਗਊ ਵੀ ਹੈ ਤੇ ਹਲਾਲ ਵੀ ਹੈ। ਸਿੱਖ ਨਹੀਂ ਖਾ ਸਕਦੇ ਇਹ ਚੀਜ਼, ਉਹ ਖਾਂਦੇ ਨੇ ਹਲਾਲ ਹੀ ਸਾਰਾ ਕੁਝ। ਸਿੱਖ ਤਾਂ ਬਣੇ ਘਰ ਦੇ ਪੰਡਿਤ ਰੋਟੀ ਨਹੀਂ ਖਾਂਦੇ।
ਜੀ।
ਤੇ ਉਹਨਾਂ ਲਈ ਤਾਂ ਉਹ ਪਾਕਿਸਤਾਨ ਹੀ ਹਿੰਦੁਸਤਾਨ ਵਰਗਾ ਸੀ। ਲੇਕਿਨ ਭਾਗ ਜੀ ਨੇ ਜਦੋਂ ਯਾਦਵਿੰਦਰ ਸਿੰਘ ਭਾਗ ਨੂੰ ਸਿੱਖਾਂ ਨੂੰ ਮਾਰਿਆ ਜਾ ਰਿਹਾ, ਪੰਡਤਾਂ ਨੂੰ ਕੋਈ ਨਹੀਂ ਮਾਰਿਆ, ਫਿਰ ਫੌਜ ਉਤਰੀ ਤੇ ਮਹਾਰਾਜਾ ਪਟਿਆਲੇ ਦੀ ਫੌਜ ਨੂੰ ਏਅਰਫੀਲਡ ਤੇ ਉਤਰੇ। ਏਅਰਫੀਲਡ ਉਤਰ ਕੇ ਸਿੱਧਾ ਗੱਡੀਆਂ ਤਿਆਰ ਬਰ ਤਿਆਰ ਸਨ ਤੇ ਉੱਥੇ ਬਾਰਾਮੂਲੇ ਪਹੁੰਚ ਗਏ ਸ੍ਰੀਨਗਰ ਤੋਂ, ਤੇ ਜਾ ਕੇ ਮੈਦਾਨ ਜੰਗ 'ਚ ਉੜੀ ਪਹੁੰਚੇ, ਫਿਰ ਹਰ ਥਾਂ ਤੇ ਮੁਕਾਬਲਾ ਕੀਤਾ ਔਰ ਮੇਜਰ ਜਨਰਲ ਆਤਮਾ ਸਿੰਘ ਵਗੈਰਾ ਕਿੰਨੇ ਸ਼ਹੀਦ ਹੋਏ। ਅਮਰਿੰਦਰ ਸਿੰਘ ਦੀ ਕਿਤਾਬ ਹੈਗੀ ਹੈ ਬੜੀ ਸਿਗਨੀਫੀਕੈਂਟ, ਮੇਰੇ ਕੋਲ ਵੀ, ਮੈਂ ਕਈ ਵਾਰੀ ਪੜ੍ਹੀ ਹੈ।
ਅੱਛਾ ਜੀ, ਇੱਕ ਤੁਸੀਂ ਮਨਮੋਹਨ ਸਿੰਘ ਦੀ ਵਾਈਫ ਦਾ ਵੀ ਬੜਾ ਜ਼ਿਕਰ ਕੀਤਾ, ਉਹ ਕੀ ਹਿਸਟਰੀ ਕੀ ਸੀ?
ਸਰਦਾਰ ਮਨਮੋਹਨ ਸਿੰਘ ਇਹਨਾਂ ਦੀ ਮਾਤਾ ਜਿਹੜੀ ਸੀ, ਇਹ ਧੀ ਸੀਗੀ, ਤ੍ਰੈਬੋਣੀਆਂ ਥਾਂ ਜਗ੍ਹਾ ਦਾ ਨਾਂ ਹੈ। ਉਹ ਟੀਠਵਾਲ ਏਰੀਏ 'ਚ ਹੈ, ਬਿਲਕੁਲ ਕਿਸ਼ਨ ਗੰਗਾ ਦਰਿਆ ਦੇ ਕਿਨਾਰੇ ਤੇ, ਤੇ ਪਾਰਲੇ ਪਾਸੇ ਪਾਕਿਸਤਾਨ ਹੈ। ਉੱਥੋਂ ਦੀ ਧੀ ਸੀ।
ਜੀ।
ਤੇ 1947 ਜਦੋਂ ਕਬਾਇਲੀਆਂ ਨੇ ਉਸ ਪਿੰਡ ਦੇ ਸਿੱਖਾਂ ਦੇ ਘਰਾਂ 'ਚ ਬੱਚਿਆਂ ਨੂੰ, ਜਨਾਨੀਆਂ ਨੂੰ ਅਲੱਗਾ ਕਰਕੇ ਲਾਈਨਾਂ ਖੜ੍ਹ ਕੇ ਕਿਹਾ ਕਿ ਇਸਲਾਮ ਕਬੂਲ ਕਰੋ, ਇੱਕਦਮ ਰਾਤੋਂ ਰਾਤ ਆ ਗਏ ਤੇ ਸਾਰੇ ਸਾਰੇ ਹੁਣ ਕੀ ਕਰਨ, ਚੀਕਾਂ ਮਾਰਨ ਬੱਚੇ ਸਾਰੇ ਰੋਣ। ਤੇ ਉਹਦੇ 'ਚ ਇਹ ਇੱਕ ਦਿਨ ਪਹਿਲਾਂ ਮਨਮੋਹਨ ਸਿੰਘ ਦੀ ਮਾਤਾ ਉੱਥੇ ਗਈ ਸੀ। ਤੇ ਮਨਮੋਹਨ ਸਿੰਘ ਦੀ ਮਾਤਾ ਉਹਨਾਂ ਨੂੰ ਪੁੱਛਦੀ ਹੈ ਕਿ ਕੀ ਆਖਦੇ ਨੇ? ਕਹਿੰਦੇ ਨੇ ਕਿਰਪਾਨ ਉਤਾਰੋ, ਇਹ ਕਰੋ, ਉਹ ਕਰੋ। ਤੇ ਮੁਸਲਮਾਨ
ਇਹ ਕਿਹਨੂੰ ਕਿਹਾ ਸੀ ਇਹ?
ਲੋਕਾਂ ਨੂੰ ਆਖਣ।
ਅੱਛਾ।
ਤੇ ਉਹ ਖੜ੍ਹੀ ਸੀ ਲਾਈਨ 'ਚ, ਇਹ ਉਹਨੂੰ ਫੜ ਲਿਆ ਉਹਨੇ, ਕਹਿੰਦਾ ਕਿਰਪਾਨ ਉਤਾਰ ਤੇ ਮੁਸਲਮਾਨ ਬਣ। ਉਹਨੇ ਕੀਤਾ, ਅੱਗੇ ਹੋ ਕੇ, ਹੋਰ ਅੱਗੇ ਹੋ ਕੇ ਕਿਰਪਾਨ ਕੱਢੀ, ਇਸ ਤਰ੍ਹਾਂ ਇਸ ਤਰ੍ਹਾਂ ਉਹਨੂੰ ਮਾਰੀ ਪਠਾਣ ਨੂੰ। ਪਠਾਣ ਨੂੰ ਜ਼ਖਮ ਲਾਇਆ, ਕਹਿੰਦਾ ਤੂੰ ਸੂਰਾ ਸਾਨੂੰ ਮੁਸਲਮਾਨ ਬਣਾਉਂਦਾ, ਤੇਰੇ 'ਚ ਇਹ ਹਿੰਮਤ ਕਿਹਨੇ ਦਿੱਤੀ? ਇਹ ਮਨਮੋਹਨ ਸਿੰਘ ਦੀ ਮਾਤਾ ਸੀ।
ਜੀ।
ਜਿਹੜੇ ਪੇਕੇ ਘਰ ਆਈ ਸੀ, ਇਹ ਕਹਿਣਾ ਸੀ ਦੱਸੋ ਸਾਰਾ ਪੰਜਾਬ ਖਾਲੀ ਹੋ ਗਿਆ, ਮਰਨ ਵਾਸਤੇ ਕਿਉਂ ਉੱਥੇ ਬੈਠੇ ਹੋਏ ਹੋ? ਫਿਰ ਉਸ ਨੂੰ ਉੱਥੇ ਉਹਨਾਂ ਨੇ ਫੜ ਕੇ ਕੋਹ ਕੋਹ ਕੇ ਪੀਸ ਪੀਸ ਕਰਕੇ ਉਹਨੂੰ ਸ਼ਹੀਦ ਕੀਤਾ। ਹਰ ਕੱਟ ਦੇ ਨਾਲ ਉਹ ਵਾਹਿਗੁਰੂ ਬੋਲਦੀ ਰਹੀ। ਉਸ ਦੀ ਕੁਰਬਾਨੀ ਬੇਮਿਸਾਲ, ਬੇਮਿਸਾਲ ਕੁਰਬਾਨੀ ਮਨਮੋਹਨ ਸਿੰਘ ਦੀ ਮਾਤਾ ਦੀ। ਤੇ ਉਹਨੂੰ ਵੇਖ ਕੇ ਫਿਰ ਕੀ ਹੈ, ਲੋਕਾਂ 'ਚ ਜੋਸ਼ ਉੱਠਿਆ ਕਿ ਤੁਸੀਂ ਸ਼ਹੀਦ, ਸਾਰੇ ਦੇ ਸਾਰੇ ਇੱਕ ਹੁੰਮ ਹੁਮਾ ਕੇ ਉਹਨਾਂ ਪਠਾਣਾਂ ਚੌਹਾਂ ਪੰਜਾਂ ਨੂੰ ਉੱਥੇ ਮਾਰਤਾ ਉਹਨਾਂ ਨੇ। ਘੋੜੇ ਵੀ ਉਹਨਾਂ ਨੇ ਨਸਾ ਦਿੱਤੇ, ਉਹਨਾਂ ਨੂੰ ਉੱਥੇ ਮਾਰਤਾ ਲੋਕਾਂ ਨੇ। ਇਹਨਾਂ ਲੋਕਾਂ 'ਚ ਜਜ਼ਬਾ ਜਾਗ ਗਿਆ ਫਿਰ ਲੜਨ ਮਰਨ ਦਾ।
ਹਿੰਮਤ ਸਿੰਘ ਜੀ, ਤੁਸੀਂ ਸਾਨੂੰ ਜਿਹੜਾ ਇੰਨਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਗੁਰੂ ਕੇ ਪਿਆਰਿਆਂ ਦਾ ਧੰਨਵਾਦ, ਚੜ੍ਹਦੀ ਕਲਾ ਵਾਲਿਆਂ ਗੁਰੂ ਕੇ ਬੇਟਿਆਂ ਦਾ ਧੰਨਵਾਦ, ਦਰਦੀ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਮੇਰੇ ਜ਼ਿਹਨ ਦੇ ਵਿੱਚ ਜਾਂ ਮੇਰੀ ਮੈਮਰੀ ਦੇ ਵਿੱਚ ਜਾਂ ਜੋ ਮੇਰੇ ਐਕਸਪੀਰੀਅੰਸ ਵਿੱਚ ਸ਼ਹੀਦਾਂ ਬਾਰੇ ਔਰ ਜੰਮੂ ਕਸ਼ਮੀਰ ਬਾਰੇ ਔਰ ਸਿੱਖ ਇਤਿਹਾਸ ਬਾਰੇ ਔਰ ਸਿੱਖ ਫਲਸਫੇ ਬਾਰੇ ਜੋ ਮੈਂ ਕਾਰਜ ਹੁਣ ਤੱਕ ਯੂਨੀਵਰਸਿਟੀ ਦੇ ਤੌਰ 'ਤੇ ਪ੍ਰੋਫੈਸਰ ਤੌਰ 'ਤੇ ਕੰਮ ਕਰਦਿਆਂ ਰਿਟਾਇਰਮੈਂਟ ਤੋਂ ਪਹਿਲਾਂ ਰਿਟਾਇਰਮੈਂਟ ਬਾਅਦ ਲਿਖਿਆ, ਤੇ ਉਹਨਾਂ ਬਾਰੇ ਉਹਨਾਂ ਨੂੰ ਵੀ ਜਾਣਕਾਰੀ ਹੈ। ਤੇ ਹੁਣ ਧੰਨਵਾਦ ਉਹਨਾਂ ਦਾ ਵੀ ਕਿ ਉਹਨਾਂ ਨੇ ਤੁਹਾਡੇ ਗੁਰੂ ਕੇ ਪਿਆਰਿਆਂ ਨੂੰ ਭੇਜ ਕੇ ਉਹਨਾਂ ਚੀਜ਼ਾਂ ਨੂੰ ਰਿਕਾਰਡ ਕੀਤਾ ਹੈ। ਤੇ ਕਿਤਾਬਾਂ ਦੀ ਲਿਸਟ ਤੁਸੀਂ ਆਪ ਦੇਖ ਸਕੋਗੇ ਕਿੰਨੀਆਂ ਕਿਤਾਬਾਂ ਹੋ ਚੁੱਕੀਆਂ, 50 ਕਿਤਾਬਾਂ ਤੇ 500 ਦੇ ਕਰੀਬ, ਤਕਰੀਬਨ 500 ਦੇ ਕਰੀਬ ਰਿਸਰਚ ਪੇਪਰ ਹੈਗੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜੋ ਹਿੰਮਤ ਸਿੰਘ ਨੇ ਵਾਕਈ ਜੋ ਹਿੰਮਤ ਦਾ ਕੰਮ ਕੀਤਾ, ਜਾਣੀ ਕਿ ਆਪਣੀ ਜਿਹੜੀਆਂ ਕਿਤਾਬਾਂ ਨੇ ਉਹ 50 ਦੇ ਕਰੀਬ ਜੋ ਲੋਕਾਂ ਦੀ ਜਾਣੀ ਦਰਸ਼ਕਾਂ ਦੀ ਝੋਲੀ ਪਾਈਆਂ, ਜਿਹਦੇ ਵਿੱਚ ਉਹਨਾਂ ਨੇ ਆਪਣੀ ਜੀਵਨੀ ਬਾਰੇ ਵੀ ਜ਼ਿਕਰ ਕੀਤਾ ਹੈ, ਜੰਮੂ ਕਸ਼ਮੀਰ ਬਾਰੇ ਵੀ ਜ਼ਿਕਰ ਕੀਤਾ ਹੈ, ਧਾਰਮਿਕ ਜਿਹੜੇ ਗ੍ਰੰਥ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਆਸਾ ਦੀ ਵਾਰ ਹੈ ਉਹਦਾ ਵੀ ਜ਼ਿਕਰ ਕੀਤਾ ਹੈ। ਤਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ Chardikla media network app. Subscribe ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।